ਜੀ ਮਿੱਤਰੋ, ਅੱਜ ਲਿਆਏ ਆ ਫੋਰਡ ਤੁਹਾਡੇ ਲਈ ਦੋ, ਦੋਨਾਂ ਦੇ ਨਿਆਇ ਜਿਹੇ ਰੇਟ ਬੋਲਾਂਗੇ ਤੇ ਦੋਨੇ ਹੀ ਬਹੁਤ ਸਿਰਾ ਚੀਜ਼ ਆ। ਬਾਕੀ ਆਪਾਂ ਦੀਪ ਬਾਈ ਨਾਲ ਗੱਲਬਾਤ ਕਰਾਉਂਦੇ ਆ। ਹਾਂਜੀ ਦੀਪ ਬਾਈ ਜੀ।
ਕੀ ਹਾਲ ਆ ਹੁਸਨ?
ਵਧੀਆ ਜੀ।
ਹੋਰ ਬਾਈ ਚੜ੍ਹਦੀ ਕਲਾ, ਠੀਕ ਠਾਕ ਹੋ ਬਾਈ ਵਰਗੇ ਸਾਰੇ? ਤੇ ਅੱਜ ਬਾਈ ਆਪਾਂ ਤੁਹਾਡੀ ਫਰਮਾਇਸ਼ ਤੇ ਤੁਹਾਡੇ ਵਾਸਤੇ ਸਪੈਸ਼ਲ ਦੋ ਫੋਰਡ ਲਿਆਂਦੇ ਆ ਬਾਈ ਭਾਲ ਕੇ, ਪੂਰੇ ਸ਼ਕੀਨ ਸਾਰੇ ਰੀਜਨਲ ਆ ਬਾਈ, ਕਿਤੇ ਕਲਮ ਨਹੀਂ ਲੱਗੀ, ਰੀਜਨਲ ਟਰੈਕਟਰ ਭਾਲ ਕੇ ਲਿਆਂਦੇ ਆ।
ਠੀਕ ਹੈ।
ਆਪਾਂ ਦਿਖਾਉਂਦੇ ਹੋ ਬਾਈ ਪਚਾਨਵੇਂ ਮਾਡਲ ਤੋਂ, ਟੌਪ ਵਾਲਾ ਮਾਡਲ ਆ ਬਾਈ ਫੋਰਡ, ਸਾਈਡ ਤੇ ਸ਼ੀਸ਼ੇ ਵਾਲਾ, ਟੈਂਕੀ ਤੇ ਸ਼ੀਸ਼ਾ ਆਉਂਦਾ ਜਿਹੜੇ ਟਰੈਕਟਰ ਦੇ, ਉਹ ਸਾਰਾ ਰੀਜਨਲ ਆ ਬਾਈ।
ਪਚਾਨਵੇਂ ਆ।
ਇੱਥੋਂ ਲੱਗ ਜਾ ਮਗਰ ਗਿਆ ਲੈਂਕਾ ਤੇ ਰੀਜਨਲ ਵਾਲਾ, ਮਗਰਿਆੜ ਨਵੇਂ ਲੱਗੇ ਆ, ਪੂਰੇ ਹੈਵੀ ਮਗਰਿਆੜ ਲੱਗੇ ਆ। ਟਾਇਰ ਹੈਗਾ ਟਰੈਕਟਰ ਦੇ ਸੱਤਰ ਤੋਂ ਪਚੱਤਰ ਪੈਸੇ ਪੋਲੋ ਦੇ।
ਠੀਕ ਹੈ, ਠੀਕ ਹੈ।
ਟਰੈਕਟਰ ਚੈੱਕ ਕਰਾ ਦੇ ਉਹ ਸਾਰਾ, ਪੱਲਿਆਂ ਪੁੱਲਿਆਂ ਦਾ ਸਾਰਾ ਰੀਜਨ ਵਾਲਾ, ਵਿੱਚੋਂ ਵੀ ਚੈੱਕ ਕਰਾ ਦੇ। ਟਰੈਕਟਰ ਐ ਪਿਆ ਜਮਾ, ਕਿਤੋਂ ਲੀਕ ਨਹੀਂ ਸ਼ੀਕ ਨਹੀਂਗਾ।
ਠੀਕ।
ਆ ਦੇਖ, ਏਜੰਸੀ ਨਾਲ ਦੀਆਂ ਸਾਰੀਆਂ ਚਿੱਟਾਂ ਚੁੱਟਾਂ ਨਾਲ ਦੀਆਂ ਪਈਆਂ ਟਰੈਕਟਰ ਦੇ ਬਾਈ।
ਠੀਕ।
ਤੇ ਨਾ ਕੋਈ ਬਲੋ ਨਾ ਕੋਈ ਸਲੋ, ਟਰੈਕਟਰ ਜਮਾ ਘੰਟੀ ਵਰਗਾ ਪਿਆਗਾ। ਚੈੱਕ ਕਰਾ ਦੇ ਥੱਲੇ ਸਾਰਾ, ਰਿੰਬਾਂ ਦਾ ਚੈੱਕ ਕਰਾ ਦੇ।
ਠੀਕ।
ਤੇ ਉਰਲੇ ਪਾਸੇ ਵੀ ਲਿਆ ਹੁਣ ਬੈਂਪਰ ਬੁੰਪਰ ਦਿਖਾ ਟਰੈਕਟਰ ਤੇ, ਜਾਲੀ ਜੂਲੀ ਕਿੱਡਾ ਸੋਹਣਾ ਲੱਗਿਆ ਹੈਗਾ।
ਮੂਹਰਲੇ ਟਾਇਰ ਕਿੰਨੇ ਕੇ ਹੋਣਗੇ? ਮੂਹਰਲੇ ਟਾਇਰ ਕਿੰਨੇ ਕੇ ਹੋਣਗੇ?
ਮੂਹਰਲੇ ਟਾਇਰ ਹੈਗੇ ਸੱਤਰ ਪਚੱਤਰ ਪੈਸੇ। ਆਹ ਦੇ ਬਾਈ ਚੈੱਕ ਕਰਾ ਦੇ, ਆ ਜਿਹੜੀਆਂ ਐਂਡ ਨਹੀਂ ਜਾਂਦੀ ਆ ਸਟੀਅਰਿੰਗ ਵਾਲੀ, ਆ ਸਟਿੱਕਰ ਜਿਹਾ ਜਿਹੜਾ ਪਿਆ ਇਹ ਏਜੰਸੀ ਵਾਲਾ ਨਾਲ ਦਾ ਬਾਈ ਇਹ।
ਹੂੰ, ਠੀਕ।
ਤੇ ਉਰੇ ਲਿਆ ਚੈੱਕ ਕਰਾ ਦੇ ਟਰੈਕਟਰ, ਗੇਅਰ ਵਾਲੇ ਲੀਵਰਾਂ ਕੋਲੋਂ, ਇੱਥੇ ਮੀਟਰਾਂ ਕੋਲੇ ਨਿਗਾਹ ਮਰਾ ਦੇ ਟਰੈਕਟਰ ਦੇ। ਤਾਂ ਹਾਂ ਏਜੰਸੀ ਵਾਲੇ ਆ ਸਾਰੇ ਨਾਲ ਦੇ ਪਏ ਆ ਬਾਈ ਸਟਿੱਕਰ ਸੁੱਕਰ।
ਠੀਕ।
ਠੀਕ ਆ ਬਾਈ, ਚੈੱਕ ਕਰਾ ਦੇ ਮਗਰਲੇ ਰਿੰਬਾਂ ਦਾ ਵੀ, ਪਿੱਛੇ ਦੀ ਵੀ ਗੇੜਾ ਦੇ ਦੇ ਟਰੈਕਟਰ ਦੇ, ਤੂੰ ਟੱਪ ਜਾ ਗੱਲਾਂ। ਸਾਰਾ ਕੁਝ ਨਾਲ ਦਾ ਟਰੈਕਟਰ ਦੇ ਬਾਈ। ਹੋ ਇੱਕ ਚੀਜ਼ ਹੋਰ ਲਿਆ ਉਸ
ਲਿਆਉਣ।
ਨਾਲ ਦੀ ਸੀਟ ਆ ਟਰੈਕਟਰ ਦੇ ਏਜੰਸੀ ਵਾਲੀ,
ਠੀਕ।
ਬੱਠਲ ਵਾਲੀ ਨਾ ਗੋਲ ਗੋਲ ਸ਼ੀਟ ਬਾਈ ਨਾਲ ਦੀ ਏਜੰਸੀ ਵਾਲੀ।
ਠੀਕ।
ਆ ਜਾ ਉਰੇ ਆ ਜਾ। ਸਪੀਕਰ ਸਪੂਕਰ ਸਾਰਾ ਕੁਝ ਹੁੱਡ ਹੱਡ ਲੱਗਿਆ ਬਾਈ ਟਰੈਕਟਰ ਦੇ, ਪੂਰਾ ਸ਼ੌਕੀਆ ਟਰੈਕਟਰ ਆ ਬਾਈ ਪੂਰਾ, ਜੇ ਕਿਸੇ ਨੇ ਰੱਖਣਾ।
ਠੀਕ।
ਰੇਟ ਚੈੱਕ ਕਰਾ ਦੇ ਟਰੈਕਟਰ ਦਾ, ਲਿਆ ਆ ਜਾ ਉਰੇ।
ਰੇਟ ਹੈਗਾ ਦੋ ਲੱਖ ਪੱਚੀ ਹਜ਼ਾਰ। ਕਿੰਨੇ ਦਾ ਦੇਣਾ?
ਦੋ ਲੱਖ ਪੱਚੀ ਹਜ਼ਾਰ ਹੋ ਗਿਆ ਉਹ ਤੁਹਾਨੂੰ ਰੇਟ। ਤੈਨੂੰ ਪਤਾ ਆਪਾਂ ਪਹਿਲਾਂ ਵੀ ਵੀਡੀਓ ਤੇ ਜਿਹੜਾ ਕੋਈ ਘਰੇ ਆਉਂਦਾ ਨਾ ਤਾਂ ਕੋਈ ਕਮਿਸ਼ਨ ਆ, ਤੇ ਚਾਬੀ ਨਾਲ ਹਜ਼ਾਰ ਰੁਪਏ ਛੋੜ ਬਾਈ, ਟਰੈਕਟਰ ਦੇ ਦਾਂਗੇ ਆਪਾਂ ਇੱਕੋ ਹੀ ਰੇਟ ਇੱਕ ਲੱਖ ਤੇ ਨੱਬੇ ਹਜ਼ਾਰ।
ਹਾਂ। ਠੀਕ। ਇੱਕ ਲੱਖ ਨੱਬੇ ਹਜ਼ਾਰ।
ਆ ਜਾ ਉਰੇ ਲਿਆ, ਅੱਗੇ ਦਿਖਾ ਦੇ। ਇਹ ਪੰਜਾਬ ਨੰਬਰ ਆ ਬਾਈ, ਚੁਰਾਨਵੇਂ ਮਾਡਲ ਆ ਟਰੈਕਟਰ, ਇਹ ਵੀ ਸਾਰਾ ਰੀਜਨਲ ਆ। ਜੇ ਸ਼ੋਅ ਤੇ ਕਲਮ ਲੱਗੀ ਹੋਊ ਟਰੈਕਟਰ ਤੇ ਆਪਾਂ ਦੇਣਦਾਰ ਆ ਬਾਈ। ਚੈੱਕ ਕਰਾ ਦੇ ਟਰੈਕਟਰ ਸਾਰਾ, ਪੱਲਿਆ ਪੁੱਲਿਆ ਸਾਰਾ ਰੀਜਨਲ ਆ ਬਾਈ। ਮਗਰ ਰੈਂਪ ਚੈੱਕ ਕਰਾ ਦੇ, ਚਾਲੀ ਪੈਸੇ ਟਾਇਰ ਟਰੈਕਟਰ ਦੇ ਖੁੱਲੇ ਹੈਗੇ ਆ ਬਾਈ, ਐ ਨਹੀਂ ਵੀ ਟਰੈਕਟਰ ਦੇ ਟਾਇਰ ਪਵਾਉਣੇ ਪੈਣਗੇ, ਕਮੀ ਕੋਈ ਨਹੀਂ ਟਰੈਕਟਰ 'ਚ ਯਾਰ। ਹੋਰ ਦੱਸ,
ਠੀਕ।
ਉਰਲੇ ਪਾਸੇ ਦਾ ਲਿਆ ਜਾ, ਸਾਰਾ ਚੈੱਕ ਕਰਾ ਦੇ ਟਰੈਕਟਰ। ਗੇਅਰ ਇੰਜਨ ਦਾ ਵੀ ਪੂਰਾ ਚੰਗਾ ਜਿੰਨਾ ਕਹਿੰਦੇ ਹੁਣ। ਪੱਲਿਆਂ ਪੁੱਲਿਆਂ ਚੈੱਕ ਕਰਾ ਦੇ ਟਰੈਕਟਰ ਸਾਰਾ, ਥੱਲੇ ਲਿਆ ਚੈੱਕ ਕਰਾ ਦੇ ਟਰੈਕਟਰ, ਪੂਰੇ ਲਿਆ ਗੇਅਰ ਲੀਵਰ ਕੋਲੇ।
ਵੇਟ ਬੂਟ ਦਿਖਾ, ਮਗਰਲੇ ਪੋਲੋ ਦੇ ਟਾਇਰ ਆ ਬਾਈ, ਚੈੱਕ ਕਰਾ ਦੇ ਟਰੈਕਟਰ। ਹੁੱਕ ਦਿਖਾ ਦੇ ਟਰੈਕਟਰ ਦੇ, ਐਡਜਸਟਮੈਂਟ ਵਾਲੀ ਹੁੱਕ ਲੱਗੀ ਆ ਟਰੈਕਟਰ ਦੇ ਨਵੀਂ ਮਗਰ, ਉਹਦੇ ਵੀ ਐਡਜਸਟਮੈਂਟ ਵਾਲੀ ਲੱਗੀ ਆ।
ਠੀਕ ਠੀਕ
ਟਾਇਰ ਦਿਖਾ ਦੇ ਉਰੇ ਲਿਆ, ਕਿੰਨੇ ਕਿੰਨੇ ਪਏ ਆ ਬਾਈ, ਆ ਦੇਖ ਚੈੱਕ ਕਰਾ ਦੇ।
ਠੀਕ ਹੈ।
ਇੱਕ ਰੁਪਿਆ ਨਹੀਂ ਭਾਲਦਾ ਟਰੈਕਟਰ। ਆ ਜਾ ਹੁਣ ਮੂਹਰੇ ਲਿਆ ਜਾ, ਰੇਟ ਤੇ ਲਿਆ ਇਹਦੇ ਆ ਜਾ, ਰੇਟ ਚੈੱਕ ਕਰਾ ਹੁਸਨੇ ਦਾ ਮਾੜਾ ਮਾਰਨੇ ਦਾ।
ਚੁਰਾਨਵੇਂ ਮਾਡਲ ਆ ਗਿਆ, ਇੱਕ ਲੱਖ ਪੈਂਹਠ ਹਜ਼ਾਰ ਡਿਮਾਂਡ ਆ, ਪੰਜਾਬ ਨੰਬਰ ਆ।
ਕਿੰਨੇ ਦੇ ਦਈਏ ਹੁਣ?
ਦੱਸ ਦੇ।
ਛੋਟੇ ਜਿਹੇ ਮੁੱਲ ਦਾ ਹੀ ਦੇ ਦਾਂਗੇ ਆਪਾਂ, ਠੀਕ ਆ।
ਠੀਕ
ਚਾਬੀ ਨਾ ਇਹਦੇ ਨਾਲ ਵੀ ਹਜ਼ਾਰ ਰੁਪਿਆ ਬਾਈ, ਨਾ ਤਾਂ ਪੂਰਾ ਟਰੈਕਟਰ ਦੀ ਬਲੋ ਆ, ਨਾ ਕੋਈ ਗੇਅਰ ਦੀ ਆਵਾਜ਼ ਆ, ਨਾ ਕੋਈ ਚੱਕੇ ਦੀ, ਜਿਵੇਂ ਤਸੱਲੀ ਹੁੰਦੀ ਉਵੇਂ ਕਰਕੇ ਲੈ ਜਾਓ।
ਠੀਕ
ਇੱਕੋ ਰੇਟ ਕਹਾਂਗੇ ਟਰੈਕਟਰ ਦਾ ਬਾਈ, ਇੱਕ ਲੱਖ ਤੇ ਪੰਤਾਲੀ ਹਜ਼ਾਰ ਦਾ ਟਰੈਕਟਰ ਦੇਵਾਂਗੇ ਤੇ ਚਾਬੀ ਨਾਲ ਹਜ਼ਾਰ ਰੁਪਏ ਛੋੜ ਆ ਬਾਈ, ਠੀਕ ਆ ਬਾਈ।
ਠੀਕ।
ਜੇ ਵੀਡੀਓ ਵਧੀਆ ਲੱਗੀ ਬਾਈ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ।
ਤੇ ਪੰਜਾਬ ਨੰਬਰ ਆ ਗਿਆ।
ਇਹ ਐਚ ਆਰ ਆ ਬਾਈ, ਇਹ ਹਰਿਆਣਾ ਨੰਬਰ ਆ ਟਰੈਕਟਰ ਇਹ ਵੀ ਆ ਤੇ ਲਾਈਟਾਂ ਲੂਟਾਂ ਨਾਲ ਦੀਆਂ ਪਈਆਂ ਟਰੈਕਟਰ ਦੇ ਟੱਕਰ ਚੀਜ਼ ਦਾ ਮੁੱਲ ਆ ਉਹ ਸੋਹਣਾ।
ਠੀਕ। ਤੇ ਆਪਦਾ ਨੰਬਰ ਬੋਲ ਦੇ ਹੁਣ ਬਾਈ।
ਨੰਬਰ ਬਾਈ ਚੁਰਾਨਵੇਂ ਸੱਤ ਸਤਾਸੀ ਉਣੰਜਾ ਤਿੰਨ ਇਕਾਨਵੇਂ, ਤਲਵੰਡੀ ਸਾਬੋ ਤੋਂ ਟਰੈਕਟਰ ਮਿਲਣਗੇ ਬਾਈ, ਠੀਕ ਆ ਬਾਈ, ਧੰਨਵਾਦ।
ਠੀਕ।